ਪਾਲਿਸੀਆਂ ਦੇ ਸੰਬੰਧ ਦੇ ਵਿੱਚ ਸਮੁੱਚੇ ਭਾਰਤ ਵਿੱਚ ਆਪੇ ਵੀ ਉਹਦਾ ਹਿੱਸਾ ਬਣਦੇ ਆ।
ਹਾਂਜੀ।
ਤੇ ਇੱਕ ਆਪਾਂ ਅੱਜ ਮਤਲਬ ਕਿ ਸੈਂਟਰ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ ਨਿਖੇਧੀ ਕਰਦੇ ਆ ਤੇ ਜਿਹੜਾ ਕਿਸਾਨਾਂ ਦੇ ਅਤਿਆਚਾਰ ਹੋ ਰਿਹਾ ਹੈ ਅੱਜ ਉੱਥੇ ਬਾਰਡਰ ਤੇ ਉਹਨਾਂ ਦੇ ਡਰੋਨ ਵਗੈਰਾ ਅਥਰੂ ਗੈਸ ਗੋਲੇ ਮਾਰੀ ਜਾਂਦੇ ਆ, ਉਹਨਾਂ ਦੀ ਨਿਖੇਧੀ ਕਰਦਾ ਵੀ ਇਹ ਨਹੀਂ ਹੋਣਾ ਚਾਹੀਦਾ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜਾ ਇਹ ਮਤਲਬ ਕਿ ਅਧਿਕਾਰ ਤਾਂ ਹਾਈ ਕੋਰਟ ਨੇ ਵੀ ਉਹਨੂੰ ਲਾਹਨਤਾਂ ਪਾਈਆਂ ਵੀ ਜਿਹੜਾ ਇਹ ਰਸਤਾ ਸਭ ਦਾ ਸਾਂਝਾ ਹੁੰਦਾ ਬਾਰਡਰਾਂ ਦਾ, ਤਾਂ ਪਾਕਿਸਤਾਨ ਨੂੰ ਵੀ ਭੈੜਾ ਬਾਰਡਰ ਬਣਾਤਾ, ਇਹਨਾਂ ਦਾ ਪਾਕਿਸਤਾਨ ਨਾਲ ਵੀ ਨਹੀਂ ਆਪਾਂ ਗੋਲੇ ਤੇ ਉਹ ਦਾਗਦੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਤੇ ਜਿਹੜੇ ਡਰੋਨ ਦੀਆਂ ਇਹ ਗੱਲਾਂ ਕਰਦੇ ਸੀ, ਅੱਜ ਇਹ ਡਰੋਨ ਆਪ ਪੰਜਾਬ ਦੀ ਧਰਤੀ ਤੇ ਵਰਤੀ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਪਟਿਆਲੇ ਵਾਲੇ ਡੀਸੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਨਾਲ ਦੀ ਨਾਲ ਇਹਨਾਂ ਦੇ ਡੀਸੀ ਨੂੰ ਚਿੱਠੀ ਲਿਖੀ, ਐਸਐਸਪੀ ਨੂੰ ਚਿੱਠੀ ਲਿਖੀ, ਤਾਂ ਕੱਲ੍ਹ ਦੇ ਡਰੋਨ ਬੰਦ ਹੋਏ ਨੇ।
ਅੱਛਾ ਜੀ। ਹਾਂਜੀ।
ਇੰਨੀਆਂ ਬੇਨਤੀ ਕਰਦਾ ਹੋਇਆ ਮੈਂ ਤੁਹਾਡੇ ਚੈਨਲ ਰਾਹੀਂ।
ਠੀਕ ਹੈ, ਠੀਕ ਹੈ। ਤੇ ਪ੍ਰਧਾਨ ਜੀ, ਬ- ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਵੀਹ, ਉਹਦਾ ਤੁਹਾਡਾ ਕੀ ਵਿਚਾਰ ਆ ਬਿਜਲੀ ਬਿੱਲ ਦੋ ਹਜ਼ਾਰ ਵੀਹ ਦਾ?
ਇਹ ਦੋ ਹਜ਼ਾਰ ਇਹ ਬਾਈ ਇਹਦੇ ਵਿੱਚ ਹੀ ਹੈ ਨਾ ਜਿਹੜਾ ਇਹ ਆਪਾਂ ਹੁਣ ਕਰ ਰਹੇ ਹਾਂ, ਦੋ ਹਜ਼ਾਰ ਬਿਜਲੀ ਵੀ ਇਹਨਾਂ ਨੇ ਕਿਹੜਾ ਮਤਲਬ ਕਿ ਪਿੱਛੇ ਪਾਤਾ ਸੀ, ਰੱਦ ਤਾਂ ਨਹੀਂ ਕਰਿਆ।
ਹਾਂਜੀ।
ਜੇ ਦੋ ਹਜ਼ਾਰ ਵੀਹ ਲਾਤਾ ਇਹਨਾਂ ਨੇ ਫਿਰ ਬਸ ਪੰਜਾਬ ਉਹਦੇ ਵਿੱਚ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਫਿਰ ਆਪਣੇ ਮੈਂ ਤੁਹਾਨੂੰ ਦੱਸੀ ਹੈ ਨਾ ਵੀ ਜੇ ਇਹ ਪਾਲਿਸੀਆਂ ਸਾਰੀਆਂ ਵੀਹ ਵਾਲੀਆਂ ਲਾ ਲਓ, ਚਾਹੇ ਹੋਰ ਜਿੰਨੀਆਂ ਪਾਲਿਸੀਆਂ ਬਣੀਆਂ, ਮਾਰੂ ਨੀਤੀਆਂ ਬਣੀਆਂ, ਜੇ ਉਹ ਸੈਂਟਰ ਨੇ ਲਾਗੂ ਕਰਤੀਆਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕੀ ਕੁਝ ਵੀ ਨਹੀਂ ਬਚਣਾ, ਕੱਲਾ ਪੰਜਾਬ ਨਹੀਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਇੱਕ ਅੱਠਵਾਂ ਜ- ਜਿਹੜਾ ਅੱਠਵਾਂ ਪੇ ਕਮਿਸ਼ਨ, ਉਹ ਵੀ ਉਹ ਨਹੀਂ ਬਿਠਾ ਰਿਹਾ ਵਾ ਸੈਂਟਰ ਸਰਕਾਰ, ਅੱਠਵਾਂ ਪੇ ਕਮਿਸ਼ਨ।
ਹਾਂ ਹਾਂ, ਜਿਹੜਾ ਅੱਠਵਾਂ ਪੇ ਕਮਿਸ਼ਨ ਦੀ ਬਿਠਾ ਰਿਹਾ, ਜਿਹੜੇ ਮੁਲਾਜ਼ਮਾਂ ਨਾਲ ਆਪਣੇ ਨਾਲ ਕੁਝ ਮੁਲਾਜ਼ਮਾਂ ਨਾਲ ਧੱਕਾ ਹੋਇਆ, ਜਿਹੜੇ ਮਤਲਬ ਕਿ ਉਹਨਾਂ ਨੋਟੀਫਿਕੇਸ਼ਨ ਪਹਿਲਾਂ ਹੋਇਆ ਸੀ, ਉਹ ਭਰਤੀ ਬਾਅਦ ਚ ਹੋਏ ਨੇ, ਉਹ ਕਰੋਨਾ ਦਾ ਕਾਰਨ ਬਣ ਗਿਆ, ਉਹਨਾਂ ਨੂੰ ਅੱਧਿਆਂ ਨੂੰ ਛੇਵਾਂ ਪੇ ਕਮਿਸ਼ਨ ਲਾਈ ਜਾਂਦਾ, ਅੱਧਿਆਂ ਨੂੰ ਸੱਤਵਾਂ ਲਾਈ ਜਾਂਦਾ।
ਹਾਂਜੀ। ਹਾਂਜੀ।
ਇਹ ਜਿਹੜਾ ਮਤਲਬ ਕਿ ਇਹ ਵੀ ਸਰਕਾਰ ਦੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਵੀ ਜਿਹੜਾ ਵੀ ਤੁਹਾਡੀ ਪਾਲਿਸੀ ਵਿੱਚ ਮੈਟਰ ਪਹਿਲਾਂ ਬਣਿਆ ਹੋਇਆ, ਉਹਨਾਂ ਨੂੰ ਮਤਲਬ ਕਿ ਛੇਵਾਂ ਪੇ ਕਮਿਸ਼ਨ ਲਾਉਣਾ ਚਾਹੀਦਾ।
ਹਾਂ, ਸਤਾਰਾਂ ਵੀਹ ਨੂੰ। ਹਾਂਜੀ ਹਾਂਜੀ। ਠੀਕ। ਹਾਂਜੀ। ਠੀਕ ਹੈ ਪ੍ਰਧਾਨ ਜੀ, ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਜੀ।
Thank you. ਹਾਂ, okay.
Thank okay. ਦੋ ਇਕੱਠੇ ਕਰ ਲਏ।
ਦਿੱਲੀ ਦਾ ਮਸਲਾ ਹੈ, ਜਹਾਜ਼ ਦਾ ਖਰਚਾ ਹੈ, ਉਹ ਜਿਹੜਾ ਸਾਰਾ ਆਪਣੇ ਸੈਂਟਰ ਪੰਜਾਬ ਸਰਕਾਰ ਤੇ ਪੈਂਦਾ।
ਹਾਂਜੀ। ਹਾਂਜੀ।
ਕਦੇ ਕਿਤੇ ਲੈ ਗਿਆ, ਲੋਕ ਕਿਸਾਨ ਇੱਥੇ ਸੰਘਰਸ਼ 'ਚ ਮਤਲਬ ਕਿ ਲਾਈ ਬੈਠੇ ਨੇ, ਉੱਥੇ ਮਰੀ ਜਾਂਦੇ ਨੇ, ਇਹ ਚੱਕ ਕੇ ਅਯੋਧਿਆ ਨੂੰ ਤੁਰ ਪਿਆ, ਉਹਨੂੰ ਰਾਮ ਮੰਦਿਰ ਦੇ ਵਿੱਚੋਂ ਕੇਜਰੀਵਾਲ ਨੂੰ ਲੈ ਕੇ ਉਧਰ ਨੂੰ ਤੁਰ ਪਿਆ।
ਠੀਕ। ਹਾਂਜੀ। ਹਾਂਜੀ ਹਾਂਜੀ। ਹਾਂ, ਉੱਥੇ ਗਿਆ ਹੋਇਆ।
ਇੱਕ ਪਾਸੇ ਲੋਕਾਂ ਨੂੰ ਕਹਿੰਦੇ ਆ ਵੀ ਜਦੋਂ ਇਹ ਕਿਸ ਚੀਜ਼ ਤੋਂ ਡਰਦੇ ਨਹੀਂ, ਫਿਰ ਕੇਜਰੀਵਾਲ ਨੂੰ ਈਡੀ ਤੋਂ ਕਾਹਦਾ ਡਰ ਹੈ?
ਹਾਂ, ਉੱਥੇ ਗਿਆ। ਹਾਂ।
ਉੱਥੇ ਪੇਸ਼ ਹੋਵੇ ਜਾ ਕੇ ਆਪਦਾ, ਫਿਰ ਕਿਉਂ ਡਰਦਾ ਭੱਜਿਆ ਫਿਰਦਾ ਉਹ?
ਹਾਂਜੀ ਹਾਂਜੀ, ਸਹੀ ਗੱਲ ਆ। ਹਾਂਜੀ।
ਮੇਰਾ ਕਹਿਣ ਦਾ ਦੂਜਿਆਂ ਨੂੰ ਤਾਂ ਇਹ ਐਂ ਕਹਿੰਦੇ ਆ ਵੀ ਸੈਂਟਰ ਸਾਡੇ ਨਾਲ ਧੱਕਾ ਕਰਦਾ, ਜਦੋਂ ਇੱਥੇ ਦੂਜਿਆਂ ਨੂੰ ਕਹਿੰਦੇ, ਦੂਜੇ ਕਹਿੰਦੇ ਸਾਡਾ ਭਗਵੰਤ ਮਾਨ ਧੱਕਾ ਕਰਦਾ।
ਹਾਂਜੀ।
ਵੀ ਧੱਕਾ ਤਾਂ ਚਲੋ ਜੇ ਤੁਸੀਂ ਵੀ ਪੰਜਾਬ ਦੇ ਲੋਕਾਂ ਨਾਲ ਕਰਦੇ ਹੋ ਤਾਂ ਤੁਹਾਡੇ ਤੇ ਜੇ ਸੈਂਟਰ ਕਰਦਾ ਫਿਰ ਉਹਨੂੰ ਖਿੜੇ ਮੱਥੇ ਪ੍ਰਵਾਨ ਕਰੋ, ਸਾਂਭੋ।
ਹਾਂਜੀ। ਹਾਂਜੀ ਹਾਂਜੀ। ਹਾਂ
ਜਿਹੜੇ ਵੀ ਸਾਡੇ ਇੱਥੇ ਮਤਲਬ ਕਿ ਪੰਜਾਬ ਦੇ ਲੀਡਰ, ਮੈਂ ਨਹੀਂ ਕਹਿੰਦਾ ਵੀ ਕਿਸੇ ਦੀ ਹਮਾਇਤ ਕਰਦਾ, ਪਰ ਜਦੋਂ ਉਹਨਾਂ ਨੂੰ ਕਿਸੇ ਨੇ ਈਡੀ ਨੇ ਬੁਲਾਇਆ ਕੋਈ ਭੱਜਿਆ ਨਹੀਂ।
ਹਾਂਜੀ, ਸਹੀ। ਹਾਂਜੀ।
ਈਡੀ ਕੋਲੇ ਮੱਥੇ ਨਾ ਵੱਜਦਾ, ਉਹਨੂੰ ਅਰੈਸਟ ਕਰੇ, ਕੁਛ ਕਰੇ, ਉਹਦੀ ਈਡੀ ਦੀ ਮਰਜ਼ੀ ਹੈ, ਦੋਸ਼ੀ ਹੈ ਜਾਂ ਨਾ ਦੋਸ਼ੀ ਹੈ।
ਸਹੀ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਫਿਰ ਜਦੋਂ ਕੇਜਰੀਵਾਲ ਦੋਸ਼ੀ ਨੂੰ ਭੱਜਦਾ ਕਿਉਂ ਫਿਰਦਾ?
ਹਾਂਜੀ। ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਫਿਰ ਸਰਕਾਰ ਨਾਲ ਸਿੱਧਾ ਜਾ ਕੇ ਮੱਥਾ ਲਾਵੇ, ਜੋ ਵੀ ਉਹਨਾਂ ਨੇ ਕੋਈ ਬੁਲਾਇਆ, ਕਿਸੇ ਧਰਨੇ ਉੱਚ ਸੰਸਥਾ ਨੇ ਬੁਲਾਇਆ, ਉੱਥੇ ਪੇਸ਼ ਹੋਵੇ ਤੇ ਆਪਦਾ ਪੱਖ ਰੱਖੇ।
ਹਾਂਜੀ।
ਜੇ ਉਹ ਨਹੀਂ ਦੋਸ਼ੀ ਉਹਨੂੰ ਕੀ ਖਤਰਾ ਹੈ?
ਹਾਂਜੀ ਹਾਂਜੀ। ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਆ।
ਹਾਂ, ਇਸ ਕਰਕੇ ਵੀ ਜਿਹੜੀ ਇਹ ਆਪਾਂ ਸੋਲਾਂ ਦੀ ਹੜਤਾਲ ਕਰ ਰਹੇ ਹਾਂ। ਇਹਨਾਂ ਪਾਲਿਸੀਆਂ ਦੇ ਸੰਬੰਧ ਦੇ ਵਿੱਚ ਸਮੁੱਚੇ ਭਾਰਤ ਵਿੱਚ ਆਪੇ ਵੀ ਉਹਦਾ ਹਿੱਸਾ ਬਣਦੇ ਆ।
ਹਾਂਜੀ।
ਤੇ ਇੱਕ ਆਪਾਂ ਅੱਜ ਮਤਲਬ ਕਿ ਸੈਂਟਰ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ ਨਿਖੇਧੀ ਕਰਦੇ ਆ ਤੇ ਜਿਹੜਾ ਕਿਸਾਨਾਂ ਦੇ ਅਤਿਆਚਾਰ ਹੋ ਰਿਹਾ ਹੈ ਅੱਜ ਉੱਥੇ ਬਾਰਡਰ ਤੇ ਉਹਨਾਂ ਦੇ ਡਰੋਨ ਵਗੈਰਾ ਅੱਥਰੂ ਗੈਸ ਗੋਲੇ ਮਾਰੀ ਜਾਂਦੇ ਆ, ਮੈਂ ਉਹਦੀ ਨਿਖੇਧੀ ਕਰਦਾ ਵੀ ਇਹ ਨਹੀਂ ਹੋਣਾ ਚਾਹੀਦਾ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜਾ ਇਹ ਮਤਲਬ ਕਿ ਅਧਿਕਾਰ ਤਾਂ ਹਾਈ ਕੋਰਟ ਨੇ ਵੀ ਉਹਨੂੰ ਲਾਹਨਤਾਂ ਪਾਈਆਂ ਵੀ ਜਿਹੜਾ ਇਹ ਰਸਤਾ ਸਭ ਦਾ ਸਾਂਝਾ ਹੁੰਦਾ ਬਾਰਡਰਾਂ ਦੇ, ਤਾਂ ਪਾਕਿਸਤਾਨ ਨੂੰ ਵੀ ਭੈੜਾ ਬਾਰਡਰ ਬਣਾਤਾ, ਇਹਨਾਂ ਦਾ ਪਾਕਿਸਤਾਨ ਨਾਲ ਵੀ ਨਹੀਂ ਆਪਾਂ ਗੋਲੇ ਤੇ ਉਹ ਦਾਗਦੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਤੇ ਜਿਹੜੇ ਡਰੋਨ ਦੀਆਂ ਇਹ ਗੱਲਾਂ ਕਰਦੇ ਸੀ, ਅੱਜ ਇਹ ਡਰੋਨ ਆਪ ਪੰਜਾਬ ਦੀ ਧਰਤੀ ਤੇ ਵਰਤੀ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਪਟਿਆਲੇ ਵਾਲੇ ਡੀਸੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਨਾਲ ਦੀ ਨਾਲ ਇਹਨਾਂ ਦੇ ਡੀਸੀ ਨੂੰ ਚਿੱਠੀ ਲਿਖੀ, ਐਸਐਸਪੀ ਨੂੰ ਚਿੱਠੀ ਲਿਖੀ, ਤਾਂ ਕੱਲ੍ਹ ਦੇ ਡਰੋਨ ਬੰਦ ਹੋਏ ਨੇ।
ਅੱਛਾ ਜੀ। ਹਾਂਜੀ।
ਇੰਨੀਆਂ ਬੇਨਤੀ ਕਰਦਾ ਹੋਇਆ ਮੈਂ ਤੁਹਾਡੇ ਚੈਨਲ ਰਾਹੀਂ।
ਠੀਕ ਹੈ, ਠੀਕ ਹੈ। ਤੇ ਪ੍ਰਧਾਨ ਜੀ, ਬ- ਜਿਹੜਾ ਬ- ਬਿਜਲੀ ਬਿੱਲ ਦੋ ਹਜ਼ਾਰ ਵੀਹ, ਉਹਦਾ ਤੁਹਾਡਾ ਕੀ ਵਿਚਾਰ ਆ ਬਿਜਲੀ ਬਿੱਲ ਦੋ ਹਜ਼ਾਰ ਵੀਹ ਦਾ?
ਇਹ ਦੋ ਹਜ਼ਾਰ ਇਹ ਬਾਈ ਇਹਦੇ ਵਿੱਚ ਹੀ ਹੈ ਨਾ ਜਿਹੜਾ ਇਹ ਆਪਾਂ ਹੁਣ ਕਰ ਰਹੇ ਹਾਂ ਦੋ ਹਜ਼ਾਰ ਬਿਜਲੀ ਵੀ ਇਹਨਾਂ ਨੇ ਕਿਹੜਾ ਮਤਲਬ ਕਿ ਪਿੱਛੇ ਪਾਤਾ ਸੀ, ਰੱਦ ਤਾਂ ਨਹੀਂ ਕਰਿਆ।
ਹਾਂਜੀ।
ਜੇ ਦੋ ਹਜ਼ਾਰ ਵੀਹ ਲਾਤਾ ਇਹਨਾਂ ਨੇ ਫਿਰ ਬਸ ਪੰਜਾਬ ਉਹਦੇ ਵਿੱਚ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਫਿਰ ਆਪਣੇ ਮੈਂ ਤੁਹਾਨੂੰ ਦੱਸੀ ਹੈ ਨਾ ਵੀ ਜੇ ਇਹ ਪਾਲਿਸੀਆਂ ਸਾਰੀਆਂ ਵੀਹ ਵਾਲੀਆਂ ਲਾ ਲਓ, ਚਾਹੇ ਹੋਰ ਜਿੰਨੀਆਂ ਪਾਲਿਸੀਆਂ ਬਣੀਆਂ, ਮਾਰੂ ਨੀਤੀਆਂ ਬਣੀਆਂ, ਜੇ ਉਹ ਸੈਂਟਰ ਨੇ ਲਾਗੂ ਕਰਤੀਆਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕੀ ਕੁਝ ਵੀ ਨਹੀਂ ਬਚਣਾ, ਕੱਲਾ ਪੰਜਾਬ ਨਹੀਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਇੱਕ ਅੱਠਵਾਂ ਜ- ਜਿਹੜਾ ਅੱਠਵਾਂ Pay commission, ਉਹ ਵੀ ਉਹ ਨਹੀਂ ਬਿਠਾ ਰਿਹਾ ਵਾ ਸੈਂਟਰ ਸਰਕਾਰ, ਅੱਠਵਾਂ ਪੇ ਕਮਿਸ਼ਨ।
ਹਾਂ ਹਾਂ ਜਿਹੜਾ ਅੱਠਵਾਂ ਪੇ ਕਮਿਸ਼ਨ ਦੀ ਬਿਠਾ ਰਿਹਾ, ਜਿਹੜੇ ਮੁਲਾਜ਼ਮਾਂ ਨਾਲ ਆਪਣੇ ਨਾਲ ਕੁਝ ਮੁਲਾਜ਼ਮਾਂ ਨਾਲ ਧੱਕਾ ਹੋਇਆ, ਜਿਹੜੇ ਮਤਲਬ ਕਿ ਉਹਨਾਂ ਨੋਟੀਫਿਕੇਸ਼ਨ ਪਹਿਲਾਂ ਹੋਇਆ ਸੀ, ਉਹ ਭਰਤੀ ਬਾਅਦ ਚ ਹੋਏ ਨੇ, ਉਹ ਕਰੋਨਾ ਦਾ ਕਾਰਨ ਬਣ ਗਿਆ, ਉਹਨਾਂ ਨੂੰ ਅੱਧਿਆਂ ਨੂੰ ਛੇਵਾਂ ਪੇ ਕਮਿਸ਼ਨ ਲਾਈ ਜਾਂਦਾ, ਅੱਧਿਆਂ ਨੂੰ ਸੱਤਵਾਂ ਲਾਈ ਜਾਂਦਾ।
ਹਾਂਜੀ। ਹਾਂਜੀ।
ਇਹ ਜਿਹੜਾ ਮਤਲਬ ਕਿ ਇਹ ਵੀ ਸਰਕਾਰ ਦੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਵੀ ਜਿਹੜਿਆਂ ਦੀ ਤੁਹਾਡੀ ਪਾਲਿਸੀ ਵਿੱਚ ਮੈਟਰ ਪਹਿਲਾਂ ਬਣਿਆ ਹੋਇਆ, ਉਹਨਾਂ ਨੂੰ ਮਤਲਬ ਕਿ ਛੇਵਾਂ ਪੇ ਕਮਿਸ਼ਨ ਲਾਉਣਾ ਚਾਹੀਦਾ।
ਹਾਂ, ਸਤਾਰਾਂ ਵੀਹ ਨੂੰ। ਹਾਂਜੀ ਹਾਂਜੀ। ਠੀਕ। ਹਾਂਜੀ। ਠੀਕ ਹੈ ਪ੍ਰਧਾਨ ਜੀ, ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਜੀ।
Thank you. ਹਾਂ, okay.
Thank okay.
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗਦੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।